ਸਾਹਿਬ ਜੀ ਦੇ ਗ੍ਰਹਿ ਵਿਖੇ ਆਏ, ਗ੍ਰਹਿ ਨੂੰ ਪਵਿੱਤਰ ਕੀਤਾ, ਆਪਣੇ ਪਾਵਨ ਪਵਿੱਤਰ ਚਰਨ ਪਾਏ, ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ, ਸੰਪੂਰਨ ਭੋਗ ਪਾਏ ਗਏ। ਉਪਰੰਤ ਅਰਦਾਸ ਬੇਨਤੀ ਤੋਂ ਬਾਅਦ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ, ਜਿਨ੍ਹਾਂ ਨੇ ਆਪਾਂ ਨੂੰ ਗੁਰਬਾਣੀ ਨਾਲ, ਕਥਾ ਨਾਲ ਜੋੜਿਆ ਹੈ। ਕੋਈ ਸਮਾਂ ਆਪਾਂ ਗੁਰਮਤਿ ਚਰਨੀ ਸਾਂਝ ਪਾਉਣੀ ਹੈ। ਸਾਰੀ ਸੰਗਤ ਪਹਿਲਾਂ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਸਮਾਂ ਆਪਾਂ ਨਾਮ ਜਪਿਆ, ਵਾਹਿਗੁਰੂ ਸਿਮਰਨ ਦਾ। ਇਹ ਸਾਡੇ ਵਾਸਤੇ ਕਿਉਂ ਜ਼ਰੂਰੀ ਹੈ? ਸਾਨੂੰ ਨਾਮ ਜਪਣਾ ਕਿਉਂ ਚਾਹੀਦਾ ਹੈ? ਨਾਮ ਜਪਣ ਨਾਲ, ਬਾਣੀ ਪੜ੍ਹਨ ਨਾਲ ਹੁੰਦਾ ਕੀ ਸਾਡੇ ਤੇ? ਕਿੰਨੀਆਂ ਸਾਡੇ ਤੇ ਬਖਸ਼ਿਸ਼ਾਂ ਹੁੰਦੀਆਂ ਨੇ? ਅਸਲ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛਾਂਗੇ ਨਾ ਵੀ ਅਸੀਂ ਸੰਸਾਰ ਤੇ ਆਏ ਕੀ ਲੈਣ ਵਾਸਤੇ ਹਾਂ, ਸਾਨੂੰ ਤੁਸੀਂ ਮਨੁੱਖਾ ਜਨਮ ਦੇ ਦਿੱਤਾ ਹੈ, ਕਿਉਂਕਿ ਮਨੁੱਖਾ ਜਨਮ ਜਲਦੀ ਨਹੀਂ ਮਿਲਦਾ। 84 ਲੱਖ ਜੂਨ ਤੋਂ ਬਾਅਦ ਇਹ ਮਨੁੱਖਾ ਜਨਮ ਮਿਲਦਾ ਹੈ। ਤੇ ਮਨੁੱਖਾ ਜਨਮ ਕੀ ਹੈ? ਸਾਡੇ ਕੋਲ ਇੱਕ ਰੱਬ ਨੇ ਸਾਨੂੰ ਇੱਕ ਮੌਕਾ ਦਿੱਤਾ ਹੋਇਆ ਹੈ। ਜੇ ਤਾਂ ਅਸੀਂ ਮੌਕਾ ਸੰਭਾਲ ਗਏ, ਆਪਣੇ ਜੀਵਨ ਨੂੰ ਗੁਰਮਤਿ ਅਨੁਸਾਰ, ਗੁਰੂ ਦੀ ਮਰਿਆਦਾ ਅਨੁਸਾਰ ਸੇਵਾ ਕੀਤੀ, ਸਿਮਰਨ ਕੀਤਾ, ਨਾਮ ਜਪਿਆ, ਤੇ ਸਾਡਾ ਜੀਵਨ ਸਫਲ ਹੈ। ਤੇ ਜੇ ਅਸੀਂ ਆਪਣਾ ਜਿਹੜਾ ਜੀਵਨ ਹੈ ਗੁਰਮਤਿ ਤੋਂ ਦੂਰ ਜਾ ਕੇ, ਗੁਰੂ ਤੋਂ ਦੂਰ ਜਾ ਕੇ ਵਿਸ਼ਿਆਂ ਵਿਕਾਰਾਂ 'ਚ ਆਪਣਾ ਜੀਵਨ ਖਰਾਬ ਕਰ ਲਿਆ, ਤੇ ਅੱਗੇ ਫਿਰ 84 ਲੱਖ ਜੂਨਾਂ ਫਿਰ ਮੂੰਹ ਅੱਡੀਆਂ ਖੜੀਆਂ ਨੇ, ਅੱਗੇ ਫਿਰ 84 ਲੱਖ ਜੂਨਾਂ ਨੇ। ਸਾਨੂੰ ਇੱਕ ਮੌਕਾ ਮਿਲਿਆ ਮਨੁੱਖਾ ਜਨਮ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹੋ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਨਾਮ ਜਪਣ ਨਾਲ ਬੜੀਆਂ ਬਖਸ਼ਿਸ਼ਾਂ ਹੁੰਦੀਆਂ ਨੇ। ਨਾਮ ਜਪਣ ਨਾਲ ਜੋ ਵੀ ਦਾਤਾਂ ਇਹ ਨਾਮ ਵਿੱਚੋਂ ਹੀ ਮਿਲਣੀਆਂ ਸਾਨੂੰ, ਬਾਣੀ ਵਿੱਚੋਂ ਹੀ ਮਿਲਣੀਆਂ ਨੇ। ਜਿਹੜੇ ਨਾਮ ਜਪਦੇ ਨਾ, ਭਾਈ ਵੀਰ ਸਿੰਘ ਨੂੰ ਇੱਕ ਨੇ ਸਵਾਲ ਕਰਤਾ ਇੱਕ ਵਾਰ, ਕਹਿਣ ਲੱਗੇ, ਭਾਈ ਵੀਰ ਸਿੰਘ, ਤੁਸੀਂ ਵਾਰ-ਵਾਰ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਜੇ, ਇਹਦੇ ਨਾਲ ਹੁੰਦਾ ਕੀ ਹੈ? ਕੀ ਫਰਕ ਪੈਂਦਾ ਇਹਦੇ ਨਾਲ? ਤੁਸੀਂ ਐਵੇਂ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਜੀ। ਨਾਮ ਜਪੋ, ਨਾਮ ਜਪੋ, ਤੜਕੇ ਉੱਠੋ, ਬਾਣੀ ਪੜ੍ਹੋ, ਹੁੰਦਾ ਕੀ ਇਹਦੇ ਨਾਲ? ਕਹਿਣ ਲੱਗੇ, ਭਾਈ ਵੀਰ ਸਿੰਘ ਇੱਕ ਰੰਗੀ ਹੋਈ ਰੂਹ ਸੀ, ਇੱਕ ਨਾਮ ਜਪਣ ਵਾਲੀ ਸੀ ਉਹ, ਉਹ ਕਾਹਲੇ ਨਹੀਂ ਸੀ ਪੈਂਦੇ ਉਹ। ਕਹਿਣ ਲੱਗੇ, ਸਿੱਖਾ ਐਂ ਕਰ, ਮੈਂ ਤੈਨੂੰ ਜਵਾਬ ਨਹੀਂ ਦੇਣਾ ਕੋਈ, ਤੂੰ ਇੱਕ ਹਫ਼ਤੇ ਵਾਸਤੇ ਮੈਥੋਂ ਸਮਾਂ ਲੈ ਜਾ ਤੇ ਤੜਕੇ ਉੱਠ ਜੀਂ ਕਰੀਂ ਤੇ 1 ਘੰਟਾ ਬਹਿ ਕੇ ਪਹਿਲਾਂ ਵਾਹਿਗੁਰੂ ਸਿਮਰਨ ਕਰਕੇ ਵੇਖ ਲੈ, ਫਿਰ ਪੁੱਛੀਂ ਹੁੰਦਾ ਕੀ ਕਿ ਨਹੀਂ ਹੁੰਦਾ ਕੁਛ। ਪਹਿਲਾਂ ਆਪ ਸਿਮਰਨ ਕਰਕੇ ਫਿਰ ਸਵਾਲ ਕਰੀਂ ਮੇਰੇ ਤੇ, ਕਿਉਂਕਿ ਤੂੰ ਸਿਮਰਨ ਕੀਤਾ ਨਹੀਂ, ਸਵਾਲ ਕਰੀ ਜਾਂਦਾ ਤੂੰ। ਪਹਿਲਾਂ ਇਹ ਕੰਮ ਕਰਕੇ ਵੇਖ ਪਹਿਲਾਂ। ਕਹਿਣ ਲੱਗਾ, ਠੀਕ ਹੈ। ਉਹ ਜਿਹੜਾ ਸਿੱਖ ਘਰੇ ਚਲਾ ਗਿਆ। ਉਹ ਤੜਕੇ ਨੂੰ ਉੱਠਣਾ ਕਰਨਾ, 3 ਵਜੇ ਉੱਠ ਕੇ ਇਸ਼ਨਾਨ ਕਰਕੇ ਤੇ ਉਹਨੇ ਬਹਿ ਜਾਣਾ ਕਰਨਾ, ਚੌਂਕੜਾ ਮਾਰਨਾ, ਬੜੇ ਪਿਆਰ ਨਾਲ 1 ਘੰਟਾ ਸਵੇਰੇ ਨੂੰ ਵਾਹਿਗੁਰੂ ਵਾਹਿਗੁਰੂ ਕਰਨਾ ਕਰਨਾ।
ਇੱਕ ਹਫ਼ਤੇ ਬਾਅਦ ਫਿਰ ਉਹ ਆਇਆ ਭਾਈ ਵੀਰ ਸਿੰਘ ਦੇ ਕੋਲ। ਜਦੋਂ ਆਇਆ ਨਾ, ਉਹਨੇ ਸਵਾਲ ਤਾਂ ਕੀ ਕਰਨਾ ਸੀ, ਆਣ ਕੇ ਚਰਨਾਂ ਤੇ ਡਿੱਗਾ ਆਣ ਕੇ। ਕਹਿੰਦਾ, ਮੈਥੋਂ ਗਲਤੀ ਹੋ ਗਈ ਹੈ। ਕਹਿੰਦਾ, ਜਿਹੜੀ ਮੈਨੂੰ ਸ਼ਾਂਤੀ, ਜਿਹੜਾ ਮੈਨੂੰ ਰਸ ਨਾਮ ਚੋਂ ਮਿਲਿਆ ਹੈ, ਇਹ ਮੈਨੂੰ ਕਰੋੜਾਂ ਰੁਪਈਆ ਪਾ ਕੇ ਨਹੀਂ ਸੀ ਮਿਲਿਆ ਕਿਤੇ, ਜਿਹੜੀ ਮੈਨੂੰ ਸ਼ਾਂਤੀ ਨਾਮ ਚੋਂ ਮਿਲ ਗਈ ਹੈ। ਨਾਮ ਬੜੀ ਵੱਡੀ ਦਾਤ ਹੈ ਇੱਕ। ਵੇਖੋ, ਸਿੱਖ ਨੇ ਨਾਮ ਤਾਂ ਜਪਣਾ ਹੀ ਆ, ਬਾਣੀ ਪੜ੍ਹਨੀ ਆ। ਗੈਰ ਸਿੱਖ ਦੇ ਇਤਿਹਾਸ ਪੜ੍ਹ ਕੇ ਵੇਖੋ ਕਿ ਗੈਰ ਸਿੱਖ ਜਿਨ੍ਹਾਂ ਨੇ ਬਾਣੀ ਪੜ੍ਹੀ ਆ, ਉਹਨਾਂ ਤੇ ਕਿੰਨੀਆਂ ਬਖਸ਼ਿਸ਼ਾਂ। ਵੇਖਿਓ, ਆਪਾਂ ਨੂੰ ਹਰ ਇੱਕ ਚੋਂ ਕੋਈ ਨਾ ਕੋਈ ਗੁਣ ਲੈਣਾ ਚਾਹੀਦਾ। ਮੈਂ ਨਾ ਇੱਕ ਦੋ ਹੋਏ ਨੇ, ਬਲਵੰਤ ਤੇ ਕੁਲਵੰਤ, ਇਹ ਦੋ ਨਾ ਭਰਾ ਨੇ, ਇਹਨਾਂ ਦੇ ਪਿੰਡ ਸਹਿਣਾ ਪਟਿਆਲੇ ਦੇ ਕੋਲ। ਦੋਨੋਂ ਬਾਣੀਏ ਨੇ, ਦੋਨੋਂ ਇਹ ਬਾਣੀਏ ਦੇ ਮੁੰਡੇ ਆ ਦੋਨੋਂ। ਤੇ ਘਰੇ 'ਚ ਗਰੀਬੀ ਬੜੀ ਇਹਨਾਂ ਦੇ ਘਰ 'ਚ, ਗਰੀਬੀ ਬਹੁਤ ਆ। ਤੇ ਮਾਂ ਸੋਚਦੀ ਮੇਰੇ ਬੱਚੇ ਪੜ੍ਹਾਈ ਕਰਨ, ਵਿੱਦਿਆ ਲੈਣ, ਪਰ ਦੋਨੋਂ ਪੜ੍ਹਾ ਨਹੀਂ ਸਕਦੀ, ਘਰੇ ਗਰੀਬੀ ਬੜੀ ਹੈ। ਉਹਨਾਂ ਦੋ ਬੱਚਿਆਂ ਨੂੰ ਇੱਕ ਉਹਨਾਂ ਦੇ ਪਿੰਡ 'ਚ ਇੱਕ ਮਹਾਂਪੁਰਸ਼ ਰਹਿੰਦੇ ਸੀ, ਉਹਨਾਂ ਕੋਲ ਲੈ ਗਈ। ਕਹਿਣ ਲੱਗੀ, ਮਹਾਂਪੁਰਸ਼ੋ, ਮੇਰੀ ਬੇਨਤੀ ਇਹ ਹੈ ਕਿ ਮੇਰੇ ਦੋ ਬੱਚੇ ਨੇ ਤੇ ਘਰੇ ਗਰੀਬੀ ਹੈ, ਮੈਂ ਇੱਕ ਨੂੰ ਪੜ੍ਹਾ ਸਕਦੀ ਹਾਂ, ਦੱਸੋ ਮੈਂ ਕਿਹਨੂੰ ਪੜ੍ਹਾਵਾਂ? ਕਹਿਣ ਲੱਗਾ, ਮਹਾਂਪੁਰਸ਼ਾਂ ਨੇ, ਉਹ ਬਲਵੰਤ ਨੇ ਲਿਖਿਆ ਆਪਣੇ ਜੀਵਨ ਵਿੱਚ, ਕਹਿਣ ਲੱਗਾ ਉਹਨਾਂ ਨੇ ਮੇਰੇ ਤੇ ਹੱਥ ਕਰਤਾ ਵੀ ਇਹਨੂੰ ਪੜ੍ਹਾ ਲਾ, ਇਹਦੇ ਹਿਰਦੇ 'ਚ ਕੋਈ ਚਾਰ ਅੱਖਰ ਪੈ ਜਾਣਗੇ। ਕਹਿਣ ਲੱਗੇ ਮੈਂ ਘਰੇ ਆ ਗਏ। ਤੜਕੇ ਮੇਰੀ ਮਾਤਾ ਨੇ ਮੈਨੂੰ ਤਿਆਰ ਕੀਤਾ, ਤਿਆਰ ਕਰਕੇ ਤੇ ਮੈਨੂੰ ਜਿਹੜਾ ਗੁਰਦੁਆਰਾ ਸਾਹਿਬ ਉੱਥੇ ਛੱਡ ਆਈ, ਕਿਉਂਕਿ ਉਸ ਟਾਈਮ ਪੜ੍ਹਾਈਆਂ ਹੁੰਦੀਆਂ ਸੀ ਗੁਰਦੁਆਰੇ ਵਿੱਚ, ਗ੍ਰੰਥੀ ਸਿੰਘ ਉਹੀ ਸੇਵਾ ਵਿੱਦਿਆ ਦਿੰਦੇ ਹੁੰਦੇ ਸਨ। ਕਹਿਣ ਲੱਗਾ ਕਾਫੀ ਬੱਚੇ ਉੱਥੇ ਖੇਡ ਰਹੇ ਸਨ ਤੇ ਬੱਚੇ ਵਿੱਦਿਆ ਲੈਣ ਵਾਸਤੇ, ਤੇ ਮੈਂ ਵੀ ਉੱਥੇ, ਮੈਨੂੰ ਮੇਰੀ ਮਾਂ ਉੱਥੇ ਛੱਡ ਆਈ। ਕਹਿਣ ਲੱਗੇ ਮੈਂ ਉੱਥੇ ਪੁੱਛਿਆ ਵੀ ਇੱਥੇ ਅਧਿਆਪਕ ਕੌਣ ਹੈ, ਇੱਥੇ ਪੜ੍ਹਾਈ ਕਰਾਉਂਦਾ ਕੌਣ ਹੈ? ਕਹਿਣ ਲੱਗੇ ਇੱਥੇ ਅਧਿਆਪਕ ਨਹੀਂ ਕੋਈ ਵੀ, ਇੱਕ ਨਿਹੰਗ ਸਿੰਘ ਹੈ, ਘੋੜੇ ਤੇ ਸਵਾਰ ਰਹਿੰਦਾ ਹੈ, ਬਾਹਲਾ ਯਾਤਰਾ ਤੇ ਰਹਿੰਦਾ ਹੈ, ਹਫ਼ਤੇ ਕੁ ਬਾਅਦ ਆਉਂਦਾ ਹੈ, ਸਾਨੂੰ ਉਹ ਸੰਥਿਆ ਦੇ ਜਾਂਦਾ ਹੈ, ਸਬਕ ਦੇ ਜਾਂਦਾ ਹੈ, ਅਸੀਂ ਉਹ ਯਾਦ ਕਰ ਲੈਂਦੇ ਹਾਂ, ਹਫ਼ਤੇ ਬਾਅਦ ਫੇਰ ਸਾਨੂੰ ਸੁਣਾ ਦਿੰਦੇ ਹਾਂ, ਸਾਨੂੰ ਅਗਲਾ ਸਬਕ ਦੇ ਜਾਂਦਾ ਹੈ। ਸਾਡੀ ਇਸ ਤਰ੍ਹਾਂ ਵਿੱਦਿਆ ਇੱਥੇ ਹੋ ਰਹੀ ਹੈ, ਇਸ ਤਰ੍ਹਾਂ ਸਾਡੀ ਪੜ੍ਹਾਈ ਹੋ ਰਹੀ ਸਾਡੀ ਇੱਥੇ। ਕਹਿਣ ਲੱਗਾ ਠੀਕ ਹੈ। ਕੁਝ ਦਿਨਾਂ ਬਾਅਦ ਉਹ ਨਿਹੰਗ ਸਿੰਘ ਆਇਆ, ਹੱਥ 'ਚ ਬਰਛਾ ਉਹਦੇ, ਰੰਗੀ ਹੋਈ ਰੂਹ ਹੈ, ਬਾਣੀ ਬਾਣ ਨਾਲ ਜੁੜਿਆ ਹੋਇਆ ਹੈ, ਅੰਦਰੋਂ ਸ਼ਰਧਾਵਾਨ ਹੈ। ਤੇ ਉਹ ਜਦੋਂ ਆਇਆ ਨਾ, ਕਹਿਣ ਲੱਗਾ ਸਾਰੇ ਬੱਚੇ ਲਾਈਨ 'ਚ ਲੱਗ ਜਾਓ। ਕਹਿੰਦਾ ਸਾਰੇ ਬੱਚੇ ਲਾਈਨ 'ਚ ਲੱਗ ਗਏ। ਤੇ ਕਹਿਣ ਲੱਗਾ ਮੇਰੇ ਵੱਲ ਨੂੰ ਮੁੱਖ ਕਰਕੇ ਉਹ ਨਿਹੰਗ ਸਿੰਘ ਕਹਿਣ ਲੱਗਾ ਵੀ ਆਹ ਮੁੰਡਾ ਕਿਹਨਾਂ ਦਾ ਹੈ? ਕਹਿਣ ਲੱਗਾ ਤੂੰ ਇੱਥੇ ਕੀ ਲੈਣ ਆਇਆ, ਕਿਹਨਾਂ ਦਾ ਮੁੰਡਾ? ਕਹਿਣ ਲੱਗਾ ਮੈਂ ਬਾਣੀਆਂ ਦਾ ਮੁੰਡਾ ਹਾਂ, ਮੇਰਾ ਨਾਮ ਬਲਵੰਤ ਹੈ, ਤੇ ਤੂੰ ਇੱਥੇ ਕੀ ਲੈਣ ਵਾਸਤੇ ਆਇਆ? ਕਹਿੰਦਾ ਮੈਂ ਵਿੱਦਿਆ ਲੈਣ ਵਾਸਤੇ ਆਇਆ, ਮੈਂ ਪੜ੍ਹਾਈ ਕਰਨ ਵਾਸਤੇ ਆਇਆ। ਕਹਿਣ ਲੱਗਾ ਵੀ ਕੀ ਵਿੱਦਿਆ ਲਈ ਤੂੰ? ਕਹਿਣ ਲੱਗਾ ਪਹਿਲਾਂ ਮੈਨੂੰ ਸਬਕ ਦਿਓ, ਤਾਂ ਹੀ ਵਿੱਦਿਆ ਲਓ, ਪਹਿਲਾਂ ਮੈਨੂੰ ਪੜ੍ਹਾਓ, ਕੋਈ ਨਾ ਕੋਈ ਸੰਥਿਆ ਦਿਓ ਪਹਿਲਾਂ, ਫਿਰ ਮੈਂ ਪੜ੍ਹਾਂਗਾ, ਤੁਹਾਨੂੰ ਸੁਣਾਵਾਂਗਾ। ਉਸ ਨਿਹੰਗ ਸਿੰਘ ਨੇ ਬਾਕੀ ਬੱਚਿਆਂ ਨੂੰ ਕਹਿਣ ਲੱਗਾ ਵੀ ਪਾਸੇ ਹੋ ਜਾਓ, ਇਕੱਲਾ ਬੱਚਾ ਇੱਥੇ ਰਹੇ ਬਸ। ਉਸ ਬੱਚੇ ਨੂੰ ਕੋਲ ਬੁਲਾਇਆ ਉਹਨੇ, ਤੇ ਧਰਤੀ ਦੇ ਉੱਪਰ ਉਹਨੇ ਆਪਣੇ ਬਰਛੇ ਦੇ ਨਾਲ ਪਹਿਲਾਂ ਏਕਾ ਲਿਖਿਆ, ਫਿਰ ਖੁੱਲ੍ਹੇ ਮੂੰਹ ਵਾਲਾ ਊੜਾ ਲਿਖ ਦਿੱਤਾ। ਤੇ ਮੈਨੂੰ ਕਹਿਣ ਲੱਗੇ, "ਇਹ ਕੀ ਲਿਖਿਆ ਹੈ?" ਕਹਿਣ ਲੱਗੇ ਵੀ ਮੈਨੂੰ ਪਤਾ ਹੀ ਨਹੀਂ, ਮੈਂ ਤਾਂ ਪਹਿਲੀ ਵਾਰ ਆਇਆ ਤੁਹਾਡੇ ਕੋਲ। ਕਹਿਣ ਲੱਗਾ, "ਇਹਨੂੰ ਕਹਿ ਇੱਕ ਓੰਕਾਰ, ਇਹਨੂੰ ਕਹਿ ਇੱਕ ਓੰਕਾਰ।" ਕਹਿੰਦਾ, ਮੈਂ ਕਹਿ ਤਾ ਇੱਕ ਓੰਕਾਰ। ਉਹਨੇ ਪੰਜ ਵਾਰਾਂ ਮੈਨੂੰ ਅੱਗੇ ਅੱਗੇ ਬੋਲਿਆ ਤੇ ਮੈਂ ਮਗਰ ਮਗਰ ਬੋਲ ਰਿਹਾ ਸੀ। ਕਹਿਣ ਲੱਗਾ, "ਆਹ ਤੇਰਾ ਪਹਿਲਾ ਸਬਕ ਹੈ ਜ਼ਿੰਦਗੀ ਦਾ, ਇਹਨੂੰ ਯਾਦ ਰੱਖੀਂ।" ਕਹਿਣ ਲੱਗਾ, ਮੈਨੂੰ ਉਹ ਸਬਕ ਦੇ ਗਿਆ। ਕਹਿਣ ਲੱਗਾ, ਮੈਂ ਆਪਣੀ ਜ਼ਿੰਦਗੀ ਵਿੱਚ ਇੱਕ ਓੰਕਾਰ ਨੂੰ ਨਹੀਂ ਭੁੱਲਿਆ, ਇੱਕ ਓੰਕਾਰ ਨੂੰ ਭੁੱਲਿਆ ਮੈਂ, ਉਸ ਪਰਮੇਸ਼ਰ ਨੂੰ ਨਹੀਂ ਭੁੱਲਿਆ, ਵਾਹਿਗੁਰੂ ਨੂੰ ਮੈਂ। ਉਹ ਇੰਨੀ ਬਖਸ਼ ਹੋਈ ਉਹ ਬੱਚੇ ਤੇ, ਉਹਨੇ ਐਮਏ ਲਾਹੌਰ ਤੋਂ ਕੀਤੀ ਸੀ ਪੰਜਾਬੀ ਦੀ, ਤੇ ਪੀਐਚਡੀ ਉਹ ਬੱਚੇ ਨੇ ਅਮਰੀਕਾ ਚੋਂ ਕਰਕੇ ਆਇਆ ਸੀ ਉਹ। ਇੰਨੀਆਂ ਬਖਸ਼ਿਸ਼ਾਂ। ਉਹ ਫਿਰ ਲਿਖਦਾ ਆਪਣੀ ਜ਼ਿੰਦਗੀ ਵਿੱਚ, ਕਹਿੰਦਾ ਮੈਨੂੰ ਕਈ ਵਾਰ ਐਂ ਮਹਿਸੂਸ ਹੁੰਦਾ ਹੁੰਦਾ, ਕਈ ਵਾਰ ਮੈਨੂੰ ਅੰਦਰ ਨੂੰ ਕੋਈ ਸਮਾਂ ਆਵੇਗਾ, ਕਹਿਣ ਲੱਗਾ, ਮੇਰੀ ਜ਼ਿੰਦਗੀ ਦਾ ਪਹਿਲਾ ਜਿਹੜਾ ਸਬਕ ਹੈ, ਜਿਹੜੀ ਪਹਿਲੀ ਵਿੱਦਿਆ, ਉਹ ਵੀ ਇੱਕ ਓੰਕਾਰ ਸੀ, ਤੇ ਮੇਰੀ ਜ਼ਿੰਦਗੀ ਦਾ ਆਖਰੀ ਜਿਹੜਾ ਸਬਕ ਹੋਵੇਗਾ, ਉਹ ਵੀ ਇੱਕ ਓੰਕਾਰ ਹੀ ਹੋਵੇਗਾ। ਤੇ ਮੇਰੀ ਜ਼ਿੰਦਗੀ ਦੀ ਜਿੰਨੀ ਵੀ ਪੜ੍ਹਾਈ ਹੈ, ਉਹ ਸਾਰੀ ਇੱਕ ਓੰਕਾਰ ਦੇ ਵਿੱਚ ਹੀ ਹੈ ਸਭ ਕੁਝ। ਦੂਜੀ ਉਹਨੇ ਗੱਲ ਲਿਖੀ ਬੜੀ ਵਧੀਆ, ਕਹਿਣ ਲੱਗਾ ਮੈਨੂੰ ਕਈ ਵਾਰ ਐਂ ਮਹਿਸੂਸ ਹੁੰਦਾ ਹੈ, ਕੋਈ ਸਮਾਂ ਆਵੇਗਾ, ਇੱਕ ਨਿਹੰਗ ਸਿੰਘ ਘੋੜੇ ਤੇ ਸਵਾਰ ਹੋ ਕੇ ਆਵੇਗਾ, ਹੱਥ 'ਚ ਉਹਦੇ ਬਰਛਾ ਹੋਵੇਗਾ, ਉਹ ਧਰਤੀ ਤੇ ਆਕਾਸ਼ ਵਿੱਚ ਇੱਕ ਓੰਕਾਰ ਲਿਖੇਗਾ ਆਣ ਕੇ ਉਹ ਬਰਛੇ ਦੇ ਨਾਲ। ਕਹਿਣ ਲੱਗਾ, ਇੱਕ ਓੰਕਾਰ ਸਾਰੇ ਸੰਸਾਰ ਪੜ੍ਹੇਗਾ। ਜਿੰਨਾ ਚਿਰ ਸਾਰਾ ਸੰਸਾਰ, ਜਿੰਨਾ ਸਾਰੀ ਪਰਜਾ ਇੱਕ ਓੰਕਾਰ ਨਾਲ ਨਹੀਂ ਜੁੜਦੀ, ਓਨਾ ਚਿਰ ਸਾਡੇ ਸੰਸਾਰ 'ਚ ਕਦੀ ਸ਼ਾਂਤੀ ਵੀ ਨਹੀਂ ਆਉਣੀ। ਇੱਕ ਓੰਕਾਰ ਨਾਲ ਜੁੜਾਂਗੇ ਤੇ ਸ਼ਾਂਤੀ ਆਉਣੀ ਸਾਡੇ, ਉਹਦੇ ਅੰਦਰ ਉਹਦੇ ਚਾਅ ਨੇ। ਕਹਿਣ ਦਾ ਭਾਵ ਆ, ਜਿਵੇਂ ਭਾਈ ਸਾਹਿਬ ਨੇ ਕਿਹਾ ਵੀ ਨਾਮ ਜਪਣ ਦੀ ਗੱਲ ਹੈ, ਜਿਨ੍ਹਾਂ ਵੀ ਇੱਕ ਓੰਕਾਰ ਨੂੰ ਜਪਿਆ ਹੈ, ਸਿਮਰਨ ਕੀਤਾ ਹੈ, ਉਹਨਾਂ ਤੇ ਬੜੀਆਂ ਵੱਡੀਆਂ ਬਖਸ਼ਿਸ਼ਾਂ। ਇਸ ਵਾਸਤੇ ਮੇਰੀ ਪਹਿਲੀ ਬੇਨਤੀ ਇਹ ਹੈ, ਬੜੀਆਂ ਇੱਥੇ ਅੰਮ੍ਰਿਤਧਾਰੀ ਸਿੰਘ ਬੈਠੇ ਆ, ਰੂਹਾਂ ਬੈਠੀਆਂ ਨੇ, ਆਪਾਂ ਅੰਮ੍ਰਿਤ ਵੇਲੇ ਉੱਠ ਕੇ ਜ਼ਿੰਦਗੀ ਜ਼ਰੂਰ ਸ਼ੁਰੂ ਕਰ ਲਈਏ, ਭਾਵੇਂ 15-20 ਮਿੰਟ ਹੀ ਵਾਹਿਗੁਰੂ ਸਿਮਰਨ ਜ਼ਰੂਰ ਕਰਿਆ ਕਰੋ, ਜਾਂ ਮੂਲ ਮੰਤਰ ਜਪਿਆ ਕਰੋ, ਜਾਂ ਬਾਣੀ ਪੜ੍ਹ ਕੇ। ਇਹ ਸਾਡੇ ਵਾਸਤੇ ਜ਼ਿੰਦਗੀ ਦਾ ਬਹੁਤ ਜ਼ਰੂਰੀ ਹੈ। ਵੇਖੋ, ਦੁਨੀਆ 'ਚ ਜਿੰਨੀਆਂ ਵੀ ਦਾਤਾਂ ਨੇ, ਭਾਵੇਂ ਉਹ ਸਾਡੇ ਘਰ-ਬਾਰ ਨੇ, ਕੋਠੀਆਂ, ਕਾਰਾਂ, ਜੋ ਵੀ ਸਾਡੇ ਕੋਲ ਹੈ, ਇਹ ਜਿੰਨੀਆਂ ਵੀ ਦਾਤਾਂ, ਇਹ ਦੁਨਿਆਵੀ ਨੇ, ਦੁਨੀਆ 'ਚ ਰਹਿ ਜਾਣੀਆਂ। ਨਾਮ ਇੱਕ ਅਜਿਹੀ ਦਾਤ ਹੈ, ਬਾਣੀ ਇੱਕ ਅਜਿਹੀ ਦਾਤ ਹੈ, ਜਿਹੜੀ ਲੋਕ ਵਿੱਚ ਵੀ, ਜਿਹੜੀ ਪਰਲੋਕ ਸਾਡੇ ਨਾਲ ਵੀ ਜਾਣੀ ਹੈ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੈ ਸੰਗ। ਉੱਥੇ ਨਾਮ ਨੇ ਸਹਾਇਤਾ ਕਰਨੀ ਹੈ। ਦੂਜੀ ਮੈਂ ਬੇਨਤੀ ਕਰਨੀ ਹੈ, 13 ਮਾਰਚ ਨੂੰ ਇੱਕ ਬੜਾ ਜਿਹੜਾ ਦਿਹਾੜਾ ਸਿੱਖ ਕੌਮ ਵਾਸਤੇ ਬੜਾ ਵੱਡਾ ਦਿਹਾੜਾ ਆ ਰਿਹਾ ਹੈ, ਜਿਹਨੂੰ ਆਪਾਂ ਖਾਲਸਾ ਪ੍ਰਗਟ ਦਿਵਸ ਕਹਿ ਦਿੰਦੇ ਹਾਂ। ਉਹਦੇ ਬਾਰੇ ਮੈਂ ਥੋੜ੍ਹੀ ਜਿਹੀ ਗੱਲ ਕਰਨੀ ਹੈ। ਖਾਲਸਾ ਸਾਜਨਾ ਦਿਵਸ ਤੇ ਗੁਰੂ ਗੋਬਿੰਦ ਸਿੰਘ ਨੇ ਬੜੀ ਵੱਡੀ ਬਖਸ਼ਿਸ਼ ਕੀਤੀ। ਅਨੰਦਪੁਰ ਦੀ ਧਰਤੀ ਤੇ ਖਾਲਸਾ ਪੰਥ ਪ੍ਰਗਟ ਕੀਤਾ, ਖਾਲਸਾ ਪੰਥ ਦੀ ਸਾਜਨਾ ਕੀਤੀ ਵਿਸਾਖੀ 1699 'ਚ। ਔਰ ਇਹ ਜੋ ਪ੍ਰਗਟ ਜਿਹੜਾ ਦਿਵਸ ਹੈ, ਖਾਲਸਾ ਪ੍ਰਗਟ ਕੀਤਾ, ਇਹਦੇ ਬਾਰੇ ਬੜੇ ਵਿਦਵਾਨਾਂ ਨੇ ਵੱਖਰੀਆਂ ਵੱਖਰੀਆਂ ਆਪਣੀਆਂ ਲਿਖਿਆ ਹੈ। ਪਰ ਜਿਹੜੇ ਮੈਂ ਇੱਕ ਵਿਦਵਾਨ ਨੂੰ ਪੜ੍ਹਿਆ ਸੀ, ਉਹਦਾ ਨਾਂ ਸੀ ਅਬਦੁਲ ਤਰਾਨੀ। ਉਹ ਬੰਦਾ ਕੌਣ ਸੀਗਾ? ਉਹ ਔਰੰਗਜ਼ੇਬ ਵੱਲੋਂ ਭੇਜਿਆ ਹੋਇਆ ਇੱਕ CID ਕਰਨ ਵਾਲਾ ਬੰਦਾ ਸੀ ਉਹ। ਉਹਦਾ ਕੰਮ ਕੀ ਸੀਗਾ ਵੀ ਅਨੰਦਪੁਰ ਰਹਿੰਦਾ ਹੁੰਦਾ ਸੀ, ਇੱਥੇ ਆਣ ਕੇ ਇਹਨੇ ਇੱਕ ਮੁਸਲਮਾਨ ਹੋਣ ਦੇ ਬਾਵਜੂਦ ਉਹਨੇ ਨਾ ਆਪਣੇ ਜਿਹੜਾ ਭੇਖ ਹੈ ਉਹ ਬਾਹਮਣਾਂ ਵਾਲਾ, ਉਹ ਬਾਹਮਣ ਦਾ ਰੂਪ ਧਰ ਕੇ ਇੱਥੇ ਆਣ ਕੇ ਉਹਨੇ ਆਪਣੀ CID ਕਰਨੀ। ਜਦੋਂ ਇਹ ਘਟਨਾ ਵਾਪਰੀ ਹੈ, ਉਦੋਂ ਇਹ ਬੰਦਾ ਉਹਦੇ ਵਿੱਚ ਮੌਜੂਦ ਸੀਗਾ, ਬਹੁਤ ਜ਼ਿਆਦਾ ਇਕੱਠ ਸੀਗਾ। ਕਹਿਣ ਲੱਗੇ ਅੰਮ੍ਰਿਤ ਵੇਲਾ ਸੀਗਾ ਤੇ ਬੜੀ ਵੱਡੀ ਇੱਕ ਸਟੇਜ ਲਾਈ ਗਈ, ਬੜਾ ਵੱਡਾ ਸਿੰਘਾਸਨ ਲਾਇਆ ਗਿਆ। ਅੰਮ੍ਰਿਤ ਵੇਲੇ ਕਹਿਣ ਲੱਗੇ ਪਹਿਲਾਂ ਕੀਰਤਨ ਹੋਇਆ ਆਸਾ ਦੀ ਵਾਰ ਦਾ, ਉਸ ਤੋਂ ਬਾਅਦ ਕਲਗੀਆਂ ਵਾਲਾ ਪਾਤਸ਼ਾਹ ਆਪ ਹੱਥ 'ਚ ਸ੍ਰੀ ਸਾਹਿਬ ਲੈ ਕੇ ਤੇ ਬੜੇ ਜੌਹਰ ਦੇ ਵਿੱਚ, ਬੜੇ ਜਲਾਲ ਦੇ ਵਿੱਚ ਕਹਿਣ ਲੱਗੇ ਸਟੇਜ ਤੇ ਆਉਂਦੇ ਐ ਤੇ ਸੰਗਤ ਵੱਲ ਨੂੰ ਮੁੱਖ ਕਰਕੇ ਇਹ ਗੱਲ ਕਹਿੰਦੇ ਐ ਕਿ ਅੱਜ ਮੈਨੂੰ ਇੱਕ ਸਿੱਖ, ਇੱਕ ਸਿਰ ਦੀ ਲੋੜ ਹੈ। ਜਦੋਂ ਆਵਾਜ਼ ਮਾਰਦੇ ਆ ਨਾ, ਉਦੋਂ ਭਾਈ ਦਇਆ ਰਾਮ ਜੀ ਸਭ ਤੋਂ ਪਹਿਲੀ ਆਵਾਜ਼ ਨਾਲ ਹੀ ਉੱਠ ਪੈਂਦੇ ਆ। ਇੱਥੇ ਨਾ ਕਈ ਕਹਿ ਦਿੰਦੇ ਆ, ਪਹਿਲੀ ਆਵਾਜ਼ ਮਾਰੀ ਉੱਠਿਆ ਨਹੀਂ, ਦੂਜੀ ਮਾਰ, ਤੀਜੀ ਵਾਰ, ਨਹੀਂ, ਨਹੀਂ। 250-300 ਸਾਲ ਤੇ ਬੱਚੇ ਨੇ ਪੜ੍ਹਾਈ ਕਰਾਈ ਹੋਵੇ, ਬੱਚੇ ਤਿਆਰੀ ਨਹੀਂ ਸੀ ਭਲਾ ਬੱਚਿਆਂ ਦੀ? ਬੱਚੇ ਤਿਆਰ ਬਰ ਤਿਆਰ ਸਨ, ਸਿੱਖੀ ਪਰਪੱਕ ਸਨ। ਪਹਿਲੀ ਆਵਾਜ਼ ਨਾਲ ਉੱਠਿਆ ਭਾਈ ਦਇਆ। ਜਦੋਂ ਉੱਠਿਆ, ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦਾ ਸਿਰ ਧੜ ਤੋਂ ਵੱਖਰਾ ਕੀਤਾ। ਫੇਰ ਆਵਾਜ਼ ਮਾਰੀ, ਭਾਈ ਧਰਮ ਚੰਦ ਜੀ ਆਏ, ਭਾਈ ਮੋਹਕਮ ਚੰਦ ਜੀ ਆਏ। ਇਸ ਤਰ੍ਹਾਂ ਪੰਜਾਂ ਸਿੰਘਾਂ ਦੇ ਸਿਰ ਲਏ, ਸਿਰ ਧੜ ਤੋਂ ਅਲੱਗ ਕੀਤੇ। ਫਿਰ ਇੱਕ ਦਾ ਸਿਰ ਦੂਜੇ ਸਿਰ ਨਾਲ ਲਾਇਆ, ਉੱਪਰ ਕੱਪੜਾ ਸਾਫ਼ ਕੀ ਸਫਾਈ ਕਰ ਦਿੱਤੀ। ਫਿਰ ਇੱਕ ਬਾਟਾ ਮੰਗਾਇਆ, ਇੱਕ ਖੰਡਾ ਮੰਗਾਇਆ, ਸੁਨਹਿਰਾ ਮੰਗਾਇਆ, ਵਿੱਚ ਜਲ ਪਾਇਆ ਗਿਆ, ਪਤਾਸੇ ਪਾਏ ਗਏ। ਤੇ ਦਸਵੇਂ ਪਾਤਸ਼ਾਹ ਕੋਈ ਸਮਾਂ ਕਲਾਮ ਪੜ੍ਹਦਾ ਰਿਹਾ, ਉਹ ਕਲਾਮ ਲਿਖਦਾ। ਹਾਲਾਂਕਿ ਆਪਾਂ ਕਹਿੰਦੇ ਗੁਰਬਾਣੀ ਪੜ੍ਹਦੇ ਰਹੇ ਗੁਰੂ ਸਾਹਿਬ ਜੀ। ਗੁਰਬਾਣੀ ਪੜ੍ਹਨ ਤੋਂ ਬਾਅਦ ਅੰਮ੍ਰਿਤ ਤਿਆਰ ਕੀਤਾ। ਉਹ ਪੰਜ ਜਿਹੜੇ ਆ ਚੋਲੇ ਇਹਨਾਂ ਦੇ ਮੁਖ ਵਿੱਚ ਪਾਏ ਗਏ, ਇਹਨਾਂ ਦੇ ਕੇਸਾਂ 'ਚ ਪਾਏ ਗਏ, ਸਿਰ ਤੇ ਛਿੜਕੇ ਗਏ। ਇਹਨਾਂ ਪੰਜਾਂ ਨੂੰ ਜੀਵਤ ਕੀਤਾ ਗੁਰੂ ਗੋਬਿੰਦ ਸਿੰਘ ਨੇ। ਜੀਵਤ ਕਰਨ ਤੋਂ ਬਾਅਦ ਇਹਨਾਂ ਦੇ ਬਾਣੇ ਪਵਾਏ ਗਏ, ਪੰਜ ਕਕਾਰ ਪਾ ਕੇ ਤੇ ਇਹਨਾਂ ਨੂੰ ਸਟੇਜ ਤੇ ਲੈ ਕੇ ਆਉਂਦਾ ਗੁਰੂ ਗੋਬਿੰਦ ਸਿੰਘ ਮਹਾਰਾਜ। ਜਦੋਂ ਸਟੇਜ ਤੇ ਲੈ ਕੇ ਆਉਂਦਾ ਨਾ, ਉਦੋਂ ਫਿਰ ਪੰਜਾਂ ਨੂੰ ਅੰਮ੍ਰਿਤ ਛਕਾ ਕੇ ਤੇ ਦਇਆ ਰਾਮ ਤੋਂ ਤੇ ਦਇਆ ਸਿੰਘ ਬਣ ਜਾਂਦੇ ਆ, ਮੋਹਕਮ ਚੰਦ ਤੋਂ ਮੋਹਕਮ ਸਿੰਘ ਬਣ ਜਾਂਦੇ। ਇਸ ਤਰ੍ਹਾਂ ਪੰਜਾਂ ਨੂੰ ਅੰਮ੍ਰਿਤ ਛਕਾ ਕੇ ਫਿਰ ਪੰਜਾਂ ਕੋਲੋਂ ਅੰਮ੍ਰਿਤ ਆਪ ਛਕਦਾ ਗੁਰੂ ਗੋਬਿੰਦ ਸਿੰਘ, ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣ ਜਾਂਦਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਅੰਮ੍ਰਿਤ ਮੰਗਦਾ ਨਾ ਇਹਨਾਂ ਪੰਜਾਂ ਕੋਲੋਂ, ਤੇ ਪੰਜ ਪਿਆਰੇ ਇੱਕ ਸਵਾਲ ਵੀ ਕਰਦੇ ਆ ਗੁਰੂ ਗੋਬਿੰਦ ਸਿੰਘ ਨੂੰ। ਸਵਾਲ ਇਹ ਕਰਦੇ ਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ, ਅੱਜ ਤੱਕ ਪੂਰੇ ਸੰਸਾਰ ਦੇ ਸਾਡੇ ਇਤਿਹਾਸ ਵਿੱਚ ਕਿਤੇ ਪੜ੍ਹ ਕੇ ਵੇਖ ਲਓ ਤੁਸੀਂ, ਅੱਜ ਤੱਕ ਕਦੀ ਨਹੀਂ ਹੋਇਆ ਕਿ ਗੁਰੂ ਚੇਲਾ ਤੇ ਚੇਲਾ ਗੁਰੂ ਹੋ ਜਾਵੇ। ਤੁਸੀਂ ਸਾਡੇ ਗੁਰੂ ਜੇ, ਤੁਸੀਂ ਸਾਡੀ ਦੀਖਿਆ ਮੰਗ ਰਹੇ ਸਾਡੇ ਕੋਲੋਂ, ਇਹ ਹੋ ਰਿਹਾ ਹੈ, ਇਹ ਉਲਟ ਹੋ ਰਿਹਾ ਹੈ। ਕਹਿਣ ਲੱਗੇ, ਇਸ ਤਰ੍ਹਾਂ ਹੀ ਹੋਵੇਗਾ, ਇਸ ਤਰ੍ਹਾਂ ਹੀ ਹੋਣਾ ਹੈ। ਵਾਹ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਕਹਿਣ ਲੱਗੇ, ਇਸ ਤਰ੍ਹਾਂ ਹੀ ਹੋਊਗਾ ਹੁਣ। ਕਹਿਣ ਲੱਗੇ, ਮੈਨੂੰ ਅੰਮ੍ਰਿਤ ਹੀ ਦੱਸ ਦਿਓ। ਤੇ ਭਾਈ ਦਇਆ ਸਿੰਘ ਕਹਿਣ ਲੱਗੇ, ਕਲਗੀਆਂ ਵਾਲਿਆ ਪਾਤਸ਼ਾਹ, ਅੰਮ੍ਰਿਤ ਤਾਂ ਤੁਸੀਂ ਮੰਗਣ ਲੱਗ ਪਏ ਜੇ, ਪਰ ਸਾਡਾ ਇੱਕ ਹੋਰ ਸਵਾਲ ਹੈ। ਕਹਿਣ ਲੱਗੇ, ਦੱਸੋ। ਕਹਿਣ ਲੱਗੇ, ਸਾਨੂੰ ਅੰਮ੍ਰਿਤ ਹੀ ਨਹੀਂ ਮਿਲਿਆ, ਅਸੀਂ ਆਪਣਾ ਸਿਰ ਦਿੱਤਾ ਹੈ। ਦੱਸੋ ਤੁਸੀਂ ਕੀ ਦਓਗੇ? ਤੁਸੀਂ ਅੰਮ੍ਰਿਤ ਮੰਗਦੇ ਜੇ, ਦੱਸੋ ਕੀ ਦਓਗੇ ਅੰਮ੍ਰਿਤ ਬਦਲੇ? ਸਤਿਗੁਰ ਕਹਿਣ ਲੱਗੇ, ਭਾਈ ਦਇਆ ਸਿਆਂ, ਤੁਸੀਂ ਦਿੱਤਾ ਇੱਕ ਸਿਰ, ਤੁਹਾਨੂੰ ਮਿਲ ਗਿਆ ਅੰਮ੍ਰਿਤ, ਤੇ ਕਿਰਪਾ ਕਰਕੇ ਮੈਨੂੰ ਅੰਮ੍ਰਿਤ ਤੋਂ ਵਾਂਝੇ ਨਾ ਰੱਖਿਆ ਜੇ ਕਦੀ ਵੀ। ਤੁਸੀਂ ਇੱਕ ਸਿਰ ਦਿੱਤਾ, ਜੇ ਕੱਲ੍ਹ ਨੂੰ ਕਿਤੇ ਸਿੱਖ ਪੰਥ ਨੂੰ ਲੋੜ ਪੈਂਦੀ ਹੈ, ਤੁਸੀਂ ਦਿੱਤਾ ਇੱਕ ਸਿਰ, ਮੈਂ ਸਾਰਾ ਸਰਬੰਸ ਹੀ ਵਾਰ ਦੇਵਾਂਗਾ, ਪਰ ਕਿਰਪਾ ਕਰਕੇ ਮੈਨੂੰ ਅੰਮ੍ਰਿਤ ਜ਼ਰੂਰ ਛਕਾ ਦਿਆ ਜੇ, ਮੈਨੂੰ ਅੰਮ੍ਰਿਤ ਤੋਂ ਵਾਂਝੇ ਨਾ ਰੱਖੋ। ਵੇਖੋ ਕਿੱਡੀ ਅਮੋਲਕ ਦਾਤ ਹੋਵੇਗੀ, ਗੁਰੂ ਗੋਬਿੰਦ ਸਿੰਘ ਆਪ ਦਾਤ ਮੰਗਦੇ ਪਏ ਨੇ। ਅੰਮ੍ਰਿਤ ਛਕਾਇਆ, ਗੋਬਿੰਦ ਸਿੰਘ ਬਣੇ। ਜਦੋਂ ਇਸ ਤੋਂ ਬਾਅਦ ਕਾਫੀ ਉੱਥੇ ਅੰਮ੍ਰਿਤ ਛਕਿਆ, 20,000 ਲਿਖਿਆ ਤਾਂ 20,000 ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਉਦੋਂ। ਉਸ ਤੋਂ ਬਾਅਦ ਜਿਹੜਾ ਉਹ ਅਬਦੁਲ ਤੁਰਾਨੀ ਹੈ, ਉਹ ਆਪੇ ਵੇਖਣ ਡਿਆ ਸਭ ਕੁਝ। ਉਹਦੇ ਮਨ 'ਚ ਵਿਚਾਰ ਆਇਆ ਕਿ ਅਬਦੁਲ ਤੁਰਾਨੀ, ਤੇਰੇ ਕਿੱਡੇ ਮਾੜੇ ਕਰਮ ਨੇ ਤੇਰੇ, ਤੇਰੇ ਸਾਹਮਣੇ ਅੰਮ੍ਰਿਤ ਵੰਡਿਆ ਜਾ ਰਿਹਾ ਹੋਵੇ, ਤੇਰੇ ਸਾਹਮਣੇ ਐਡੀ ਅਮੋਲਕ ਦਾਤ ਵੰਡੀ ਗਈ ਹੋਵੇ, ਤੂੰ ਆਰਾਮ ਨਾਲ ਬੈਠਾ ਹੈ। ਉਹਦੀ ਜ਼ਮੀਰ ਜਾਗੀ ਫਿਰ, ਉਹ ਵੀ ਫਿਰ ਉੱਠਣ ਲੱਗਾ। ਉੱਠਣ ਤੋਂ ਬਾਅਦ ਪਹਿਲਾਂ ਉਹਨੇ ਇੱਕ ਚਿੱਠੀ ਲਿਖੀ ਔਰੰਗਜ਼ੇਬ ਨੂੰ। ਚਿੱਠੀ ਇਹ ਲਿਖੀ, ਐ ਔਰੰਗਜ਼ੇਬ, ਇਹ ਤੈਨੂੰ ਮੈਂ ਆਖਰੀ ਚਿੱਠੀ ਲਿਖਣ ਲੱਗਾ ਹੁਣ ਆਖਰੀ, ਇਸ ਤੋਂ ਬਾਅਦ ਮੈਂ ਤੇਰੀ CID ਨਹੀਂ ਕਰਾਂਗਾ। ਮੈਂ ਤੈਨੂੰ ਗੱਲ ਕਹਿਣਾ ਚਾਹੁੰਦਾ ਹਾਂ, ਮੈਂ ਇੱਥੇ ਕਾਫੀ ਸਮੇਂ ਤੋਂ, 2 ਸਾਲ ਤੋਂ CID ਕਰ ਰਿਹਾ ਸੀਗਾ, ਪਰ ਮੈਨੂੰ ਇਹ ਮਹਿਸੂਸ ਹੋਇਆ ਏ ਕਿ ਗੁਰੂ ਗੋਬਿੰਦ ਸਿੰਘ ਕੋਈ ਇਨਸਾਨ ਨਹੀਂ, ਗੁਰੂ ਗੋਬਿੰਦ ਸਿੰਘ ਅੱਲਾ ਦਾ ਰੂਪ ਏ। ਗੁਰੂ ਗੋਬਿੰਦ ਸਿੰਘ ਰੱਬ ਹੈ, ਸੰਸਾਰ ਤੇ ਆਇਆ। ਤੇ ਮੈਂ ਤੈਨੂੰ ਗੱਲ ਕਹਿਣਾ ਚਾਹੁੰਦਾ ਹਾਂ, ਅੱਜ ਤੋਂ ਬਾਅਦ ਈਰਖਾ ਛੱਡ ਦੇ, ਗੁਰੂ ਗੋਬਿੰਦ ਸਿੰਘ ਲੜਾਈ ਝਗੜੇ ਛੱਡ ਦੇ, ਇਹਦੀ ਸ਼ਰਨ ਵਿੱਚ ਆ ਜਾ ਤੇ ਬਚ ਜਾਵੇਂਗਾ। ਜੇ ਤੂੰ ਇਸ ਤਰ੍ਹਾਂ ਈਰਖਾ ਕਰਦਾ ਰਿਹਾ, ਲੜਾਈ ਝਗੜੇ ਕਰ, ਈਰਖਾ ਕਰਦਾ ਰਿਹਾ, ਤੇਰਾ ਸੰਸਾਰ ਤੇ ਕੱਖ ਨਹੀਂ ਰਹਿਣਾ, ਤੇਰਾ ਕਿਸੇ ਨਾਂ ਨਹੀਂ ਲੈਣਾ ਤੇਰਾ ਕਿਸੇ ਨੇ। ਆਖਰੀ ਚਿੱਠੀ ਲਿਖ ਕੇ ਕਹਿਣ ਲੱਗਾ, ਮੈਂ ਚਲਾ ਗਿਆ ਪੰਜਾਂ ਕੋਲ, ਮੈਂ ਗੁਰੂ ਗੋਬਿੰਦ ਸਿੰਘ ਕੋਲ ਚਲਾ ਗਿਆ। ਕਹਿਣ ਲੱਗਾ, ਮੈਂ ਵੀ ਜਾ ਕੇ ਜਦੋਂ ਵੀਰ ਆਸਣ ਬੈਠ ਗਿਆ ਤੇ ਨਾਲੇ ਗੁਰੂ ਗੋਬਿੰਦ ਸਿੰਘ ਹੱਸਦੇ ਨੇ ਮੇਰੇ ਵੱਲ ਵੇਖ ਕੇ, ਕਿਉਂ? ਗੁਰੂ ਅੰਤਰਜਾਮੀ ਹੈ ਨਾ, ਗੁਰੂ ਨੂੰ ਪਤਾ ਹੈ ਕੀ ਕਰਨ ਵਾਸਤੇ ਆਇਆ। ਪਹਿਲਾਂ ਗੁਰੂ ਜਾਣਦੇ ਸੀ ਕੀ ਕਰਨ ਵਾਸਤੇ ਬੰਦਾ ਇੱਥੇ ਆਇਆ। ਨਾਲ ਗੁਰੂ ਹੱਸਦਾ, ਗੁਰੂ ਗੋਬਿੰਦ ਸਿੰਘ ਹੱਸਦੇ ਨੇ ਤੇ ਕਹਿਣ ਲੱਗੇ, ਅਬਦੁਲ ਤੁਰਾਨੀ, ਕੀ ਗੱਲ ਹੈ, ਅੱਜ ਕੀ ਲੈਣ ਵਾਸਤੇ ਆਇਆ? ਕਹਿਣ ਲੱਗਾ, ਅੰਮ੍ਰਿਤ ਲੈਣ ਵਾਸਤੇ ਆਇਆ, ਮੈਨੂੰ ਵੀ ਅੰਮ੍ਰਿਤ ਛਕਾਓ।
ਕਲਗੀਆਂ ਵਾਲੇ ਪਾਤਸ਼ਾਹ ਤੋਂ ਅੰਮ੍ਰਿਤ ਛਕਿਆ ਅਬਦੁਲ ਤੁਰਾਨੀ ਨੇ ਤੇ ਨਾਂ ਰੱਖਿਆ ਅਜਮੇਰ ਸਿੰਘ। ਅਜਮੇਰ ਸਿੰਘ ਬਣਿਆ ਉਹ। ਉਸ ਤੋਂ ਬਾਅਦ ਉਹ ਗੁਰੂ ਗੋਬਿੰਦ ਸਿੰਘ ਦਾ ਹੀ ਹੋ ਕੇ ਰਹਿ ਗਿਆ। ਉਹਨੇ ਕਈਆਂ ਜੰਗਾਂ ਵਿੱਚ ਹਿੱਸਾ ਲਿਆ, ਅਖੀਰ ਤੇ ਸ਼ਹੀਦੀ ਪ੍ਰਾਪਤ ਕੀਤੀ ਉਸ ਅਜਮੇਰ ਸਿੰਘ ਨੇ। ਕਿੱਡੀ ਅਮੋਲਕ ਦਾਤ ਹੈ। ਸੋ ਮੈਂ ਤਾਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਵੇਖੋ, ਆਪਾਂ ਸਾਰੇ ਕਲਗੀਆਂ ਵਾਲੇ ਦੀਆਂ ਧੀਆਂ ਤੇ ਕਲਗੀਆਂ ਵਾਲੇ ਪੁੱਤਰ ਬਣੋ, ਬੜੀ ਅਮੋਲਕ ਦਾਤ ਹੈ, ਆਪਾਂ ਨੂੰ ਲੈਣੀ ਚਾਹੀਦੀ ਹੈ, ਅੰਮ੍ਰਿਤ ਛਕਣਾ ਚਾਹੀਦਾ ਹੈ। ਜਦੋਂ ਅੰਮ੍ਰਿਤ ਵੰਡਿਆ ਗਿਆ ਸੀ ਨਾ, ਪਹਾੜੀ ਰਾਜੇ ਵੀ ਆਏ ਸੀ ਉਸ ਟਾਈਮ, ਕਹਿਣ ਲੱਗੇ ਸਾਨੂੰ ਅੰਮ੍ਰਿਤ ਛਕਾਓ। ਕਹਿਣ ਲੱਗਾ ਛਕ ਲਓ, ਤੁਸੀਂ ਵੀ ਛਕ ਲਓ। ਕਹਿੰਦਾ ਸਾਡੀ ਇੱਕ ਸ਼ਰਤ ਹੈ। ਦੱਸੋ ਕੀ ਤੁਹਾਡੀ? ਸਾਡੀ ਸ਼ਰਤ ਹੈ, ਅਸੀਂ ਹਾਂ ਵੱਡੀ ਜਾਤ ਵਾਲੇ, ਅਸੀਂ ਬਾਹਮਣ ਹਾਂ, ਅਸੀਂ ਰਾਜਪੂਤ ਹਾਂ, ਤੁਸੀਂ ਆ ਸ਼ੂਦਰਾਂ ਨੂੰ, ਨੀਵੀਂ ਜਾਤਾਂ ਵਾਲਿਆਂ ਨੂੰ ਅੰਮ੍ਰਿਤ ਇਕੱਠਿਆਂ ਛਕਾਈ ਜਾਂਦੇ ਤੁਸੀਂ ਤਾਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਸਾਡੇ ਵਾਸਤੇ ਬਾਟਾ ਵੱਖਰਾ ਤਿਆਰ ਕੀਤਾ ਜਾਵੇ, ਅਸੀਂ ਵੱਖਰਾ ਅੰਮ੍ਰਿਤ ਛਕਾਂਗੇ। ਸਤਿਗੁਰੂ ਕਹਿਣ ਲੱਗੇ ਜਿਹਨੂੰ ਤੁਸੀਂ ਕਹਿੰਦੇ ਗਰੀਬ, ਇਨ ਗਰੀਬ ਸਿੱਖਨ ਕੋ ਦੇਊਂ ਪਾਤਸ਼ਾਹ, ਮੈਂ ਤਾਂ ਇਹਨਾਂ ਨੂੰ ਪਾਤਸ਼ਾਹ ਬਣਾਉਣਾ ਇਹਨਾਂ ਨੂੰ ਤਾਂ ਮੈਂ ਇਨਹੀਂ ਕੋ ਸਰਦਾਰ ਬਣਾਊਂ ਤਬੇ ਗੋਬਿੰਦ ਸਿੰਘ, ਮੈਂ ਤਾਂ ਸਰਦਾਰ ਬਣਾਉਣਾ, ਸਰਦਾਰੀ ਦੇਣੀ ਇਹਨਾਂ ਨੂੰ ਤਾਂ। ਉਹ ਬਾਹਮਣ ਜਿਹੜੇ ਆ ਰਾਜਪੂਤ ਬਿਨਾਂ ਅੰਮ੍ਰਿਤ ਚਲੇ ਗਏ ਸਨ, ਪਰ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਸਰਦਾਰੀਆਂ ਬਖਸ਼ੀਆਂ ਸਨ ਔਰ ਬਖਸ਼ੀਆਂ ਨੇ, ਅੱਜ ਵੀ ਬਖਸ਼ੀਆਂ ਨੇ। ਤੁਸੀਂ ਕਿਤੇ punjab ਤੋਂ ਬਾਹਰ ਚਲੇ ਜਾਓ, ਤੁਸੀਂ ਕਿਤੇ punjab ਤੋਂ ਬਾਹਰ ਜਾਓ, ਤੁਸੀਂ ਕਿਤੇ ਤੁਹਾਡੇ ਸਿਰਾਂ, ਮਤਲਬ ਤੁਹਾਡੇ ਸਿਰ ਤੇ ਦਸਤਾਰ ਹੈ, ਤੁਹਾਡੇ ਮੁੱਖ ਤੇ ਦਾੜ੍ਹੇ ਨੇ, ਤੁਹਾਡੇ ਗਲ 'ਚ ਕਿਰਪਾਨ ਪਾਈ ਹੈ, ਤੁਹਾਨੂੰ ਕਿਸੇ ਇਹ ਨਹੀਂ ਪੁੱਛਣਾ ਤੇਰੀ ਜ਼ਮੀਨ ਕਿੰਨੀ ਹੈ, ਤੇਰੇ ਕੋਲ ਪੈਸਾ ਕਿੰਨਾ ਹੈ, ਤੇਰੀ ਜਾਤ ਕਿਹੜੀ ਹੈ, ਤੁਹਾਨੂੰ ਇਹ ਨਹੀਂ ਕਿਸੇ ਨੇ ਪੁੱਛਣਾ। ਤੁਹਾਡੇ ਦਾੜ੍ਹਾ ਦਾ ਵੇਖ ਕੇ, ਤੁਹਾਡੇ ਕੇਸ ਵੇਖ ਕੇ, ਤੁਹਾਡੀ ਦਸਤਾਰ ਵੇਖ ਕੇ, ਗਲ 'ਚ ਕਿਰਪਾਨ ਵੇਖ ਕੇ ਤੁਹਾਨੂੰ ਨਾ ਸਰਦਾਰ ਜੀ ਕਹਿ ਹੀ ਦੇਣਾ ਤੁਹਾਨੂੰ ਉਹਨਾਂ ਨੇ। ਇਹ ਸਾਨੂੰ ਸਰਦਾਰੀਆਂ ਗੁਰੂ ਗੋਬਿੰਦ ਸਿੰਘ ਬਖਸ਼ੀਆਂ ਸਨ, ਅਸੀਂ ਸਰਦਾਰੀਆਂ ਨੂੰ ਸੰਭਾਲੀਏ। ਅਸੀਂ ਕਲਗੀਧਰ ਦੇ ਪੁੱਤਰ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਸੋ ਬੜੀਆਂ ਇਤਿਹਾਸ ਸਾਖੀਆਂ ਆਪਣੇ ਕੋਲ ਹੈਗੀਆਂ, 5-7 ਮਿੰਟ ਹੈਗੇ ਆ, ਮੈਂ ਵਿਚਾਰ ਕਰਕੇ ਸਮਾਪਤੀ ਕਰ ਦੇਵਾਂ। ਵੇਖੋ ਅੰਮ੍ਰਿਤ ਦੀ ਦਾਤ ਕਿੱਡੀ ਅਮੋਲਕ ਦਾਤ ਹੈ। ਇੱਕ ਨਰੇਸ਼ ਕੁਮਾਰ ਮੈਨੂੰ ਹਿੰਦੂ ਬੱਚਾ ਮਿਲਿਆ, ਮੱਲਾਂ ਵਾਲੇ ਦੀ ਗੱਲ ਹੈ। ਨਰੇਸ਼ ਕੁਮਾਰ ਅਧਿਆਪਕ, ਸਾਇੰਸ ਦਾ ਟੀਚਰ ਸੀ ਉਹ ਇੱਥੇ ਮੱਲਾਂ ਵਾਲੇ ਭਾਗੋ ਕੇ ਡਿਊਟੀ ਸੀ। ਉਹਨੂੰ ਸੱਟ ਲੱਗ ਗਈ ਪੈਰ ਤੇ, ਲੱਤ ਗਲ ਗਈ, ਮੱਲਾਂ ਵਾਲੇ ਇਲਾਜ ਕਰਾਉਂਦੇ ਰਹੇ, ਇਲਾਜ ਨਹੀਂ ਹੋਇਆ, ਉਹਨੂੰ DMC ਲੈ ਗਏ, ਆਪਣੇ ਫਰੀਦਕੋਟ ਮੈਡੀਕਲ 'ਚ ਲੈ ਗਏ। ਹੁਣ ਮੈਡੀਕਲ 'ਚ ਲੈ ਗਏ ਤੇ ਡਾਕਟਰ ਕਹਿਣ ਲੱਗੇ ਵੀ ਲੱਤ ਕੱਟਣੀ ਪੈਣੀ ਹੈ ਇਹਦੀ। ਹਾਲਾਤ ਇੰਨੇ ਵਿਗੜ ਗਏ, ਦੋ ਬੱਚੇ ਆ ਉਹਦੇ, ਹਿਮਾਚਲ ਦੇ ਰਹਿਣ ਵਾਲਾ ਹੈ, ਨਰੇਸ਼ ਕੁਮਾਰ ਉਹਦਾ ਨਾਂ ਹੈ। ਮੇਰੇ ਨਾਲ ਖੁਦ ਤੁਹਾਨੂੰ ਬੰਦੇ ਨੂੰ ਮਿਲਾ ਸਕਦਾ ਇਸ ਟਾਈਮ ਵੀ ਉਹ। ਮੈਨੂੰ ਖੁਦ ਮੇਰੇ ਨਾਲ ਅਸੀਂ ਇਕੱਠੀ ਸੇਵਾ ਕਰਦੇ ਰਹੇ ਨੇ ਕਈ ਵਾਰ। ਕਹਿਣ ਲੱਗੇ ਵੀ ਮੈਂ ਜਦੋਂ ਡਾਕਟਰ ਨੇ ਲੱਤ ਕੱਟਣੀ ਪੈਣੀ ਕਹਿੰਦੇ, ਕਹਿਣ ਲੱਗੇ ਸਾਰਾ ਪਰਿਵਾਰ ਰੋਣ ਲੱਗ ਪਿਆ, ਘਰ 'ਚ ਕਮਾਉਣ ਵਾਲਾ ਹੀ ਉਹ ਸੀ ਘਰ, ਨਿੱਕੇ ਨਿੱਕੇ ਬੱਚੇ ਸਨ ਵਿਚਾਰੇ ਦੇ। ਕਹਿੰਦਾ ਬੜਾ ਉਧਰੋਂ ਬਾਬਾ ਬਲਕਾਰ ਸਿੰਘ ਭਾਗੋ ਗਿਆ, ਮਹਾਂਪੁਰਸ਼ ਉੱਧਰ ਚੜ੍ਹਾਈ ਕਰਕੇ ਆ, ਇਹ ਪਤਾ ਲੈਣ ਚਲੇ ਗਏ ਉਹਦਾ।
ਇਹ ਪਤਾ ਲੈਣ ਚਲੇ ਗਏ ਜਦੋਂ, ਤੇ ਇਹਨਾਂ ਕੋਲ ਸਾਰਾ ਪਰਿਵਾਰ ਰੋਇਆ। ਤੇ ਮਹਾਂਪੁਰਸ਼ ਕਹਿਣ ਲੱਗੇ, ਕੀ ਗੱਲ, ਰੋਂਦੇ ਕਾਹਤੋਂ ਜੀ? ਕਹਿੰਦਾ ਡਾਕਟਰ ਕਹਿੰਦਾ ਵੀ ਲੱਤ ਕੱਟਣੀ ਪੈਣੀ ਆ ਤੇ ਹਾਲਾਤ ਬੜੇ ਖਰਾਬ ਆ, ਬੜੇ ਪਰੇਸ਼ਾਨ ਅਸੀਂ। ਤੇ ਮਹਾਂਪੁਰਸ਼ ਕਹਿਣ ਲੱਗੇ ਵੀ ਇੱਕ ਡਾਕਟਰ ਆਪਾਂ ਕੋਲ ਹੋਰ ਵੀ ਹੈਗਾ ਹੈ। ਉਹ ਕਿਹੜਾ ਜੀ? ਕਹਿਣ ਲੱਗੇ ਗੁਰੂ ਨਾਨਕ। ਆਪਾਂ ਅਰਦਾਸ ਕਰਦੇ ਹਾਂ ਗੁਰੂ ਨਾਨਕ ਸਾਹਿਬ ਜੀ ਕੋਲ, ਗੁਰੂ ਗ੍ਰੰਥ ਸਾਹਿਬ ਕੋਲ, ਰੱਬ ਭਲਾ ਕਰੂਗਾ। ਜਦੋਂ ਇਹ ਗੱਲ ਹੋਈ ਨਾ, ਤੇ ਪਰਿਵਾਰ ਕਹਿਣ ਲੱਗਾ, ਜੇ ਇਹ ਗੱਲ ਹੈ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੇਰੀ ਲੱਤ ਬਚਾ ਦੇਣ ਤੇ ਮੈਂ ਵੀ ਅੰਮ੍ਰਿਤ ਛਕ ਕੇ ਸਿੰਘ ਸਜਾਂਗਾ ਮੈਂ। ਉਹਦੇ ਮੁਖ ਚੋਂ ਗੁਰੂ ਨੇ ਆਪ ਕਢਾਤਾ ਉਹਦੇ ਮੁਖ ਚੋਂ। ਅਰਦਾਸ ਹੋਈ, ਉਧਰੋਂ ਰਿਪੋਰਟ ਗਈ ਸੀ ਦਿੱਲੀ, ਉਹ ਰਿਪੋਰਟ ਆਉਣ ਤੋਂ ਬਾਅਦ ਆਪਰੇਸ਼ਨ ਹੋਣਾ ਸੀਗਾ। ਉਧਰੋਂ ਰਿਪੋਰਟ ਦਿੱਲੀ ਗਈ ਆ, ਉਧਰੋਂ ਇੱਧਰ ਅਰਦਾਸ ਗੁਰੂ ਗ੍ਰੰਥ ਸਾਹਿਬ ਕਰਤੀ, ਮਹਾਂਪੁਰਸ਼ਾਂ ਨੇ ਅਰਦਾਸ ਕਰਤੀ ਹੈ। ਅਰਦਾਸ ਕਰਨ ਤੋਂ ਬਾਅਦ ਰਿਪੋਰਟ ਵਾਪਸ ਆਈ। ਜਦੋਂ ਡਾਕਟਰ ਨੇ ਰਿਪੋਰਟ ਚੈੱਕ ਕੀਤੀ, ਕਹਿਣ ਲੱਗੇ ਵੀ ਰਿਪੋਰਟ ਵਿੱਚ ਇਹ ਆਇਆ ਏ ਕਿ ਲੱਤ ਕੱਟਣ ਦੀ ਲੋੜ ਨਹੀਂ ਹੈ, ਇਹਨੇ ਦਵਾਈ ਨਾਲ ਹੀ ਬਚ ਜਾਣਾ ਹੈ, ਅਸੀਂ ਤਾਂ ਇਲਾਜ ਕਰਾਂਗੇ ਇਹਦਾ। ਇਲਾਜ ਕੀਤਾ ਗਿਆ, ਲੱਤ ਬਚ ਗਈ ਉਹਦੀ। ਲੱਤ ਬਚਣ ਤੋਂ ਬਾਅਦ ਉਹਦੀ ਘਰ ਵਾਲੀ ਕਹਿਣ ਲੱਗੇ, ਆਪਾਂ ਬਚਨ ਕੀਤਾ ਸੀ ਮਹਾਂਪੁਰਸ਼ਾਂ ਨਾਲ, ਆਪਾਂ ਅੰਮ੍ਰਿਤ ਛਕਣਾ ਹੁਣ। ਕਹਿਣ ਲੱਗੇ ਛਕਦੇ ਚੱਲਦੇ ਹਾਂ। ਸਾਰਾ ਪਰਿਵਾਰ, ਦੋ ਬੱਚੇ, ਆਪ ਤੇ ਉਹਦੀ ਘਰ ਵਾਲੀ, ਇੱਕ ਹਿੰਦੂ ਪਰਿਵਾਰ ਦੀ ਗੱਲ ਕਰ ਰਿਹਾ ਮੈਂ, ਸਿੱਖਾਂ ਦੀ ਗੱਲ ਨਹੀਂ ਕਰਦਾ ਪਿਆ। ਸਾਰਾ ਪਰਿਵਾਰ ਅਕਾਲ ਤਖਤ ਤੇ ਜਾਂਦਾ ਹੈ ਤੇ ਬੱਚਿਆਂ ਨੂੰ ਅੰਦਰ ਵਾੜਿਆ ਪੰਜਾਂ ਪਿਆਰਿਆਂ ਨੇ, ਉਹਦੀ ਘਰ ਵਾਲੀ ਨੂੰ ਅੰਦਰ ਚਲੀ ਗਈ ਤੇ ਜਿਹੜਾ ਉਹਨੂੰ ਆ, ਉਹਨੂੰ ਬਾਹਰ ਰੋਕ ਲਿਆ, ਪਹਿਰੇਦਾਰ ਰੋਕਤਾ ਬਾਹਰ, ਕਿਉਂਕਿ ਉਹਦੀ ਬਿਲਕੁਲ ਕਲੀਨ ਸ਼ੇਵ ਸੀ, ਬਿਲਕੁਲ ਕੇਸ ਬਿਲਕੁਲ ਨਹੀਂ ਸੀ ਉਹਦੇ ਤਾਂ ਹੈਗੇ। ਕਹਿਣ ਲੱਗੇ ਵੀ ਤੂੰ ਪਹਿਲਾਂ ਕੇਸ ਥੋੜ੍ਹੇ ਰੱਖ, ਫਿਰ ਤੈਨੂੰ ਅੰਮ੍ਰਿਤ ਛਕਾਵਾਂਗੇ। ਕਹਿਣ ਲੱਗੇ ਮੈਂ ਸਿੱਖ ਨਹੀਂ, ਮੈਂ ਹਿੰਦੂ ਪਰਿਵਾਰ ਤੋਂ ਆ, ਮੈਂ ਨਰੇਸ਼ ਕੁਮਾਰ ਆ ਮੇਰਾ ਨਾਂ। ਕਹਿਣ ਲੱਗਾ ਆਹ ਗੱਲ ਤੇ, ਕਹਿੰਦਾ ਆ ਜਾਓ ਛਕ ਲਓ ਅੰਮ੍ਰਿਤ ਫਿਰ। ਕਹਿੰਦਾ ਅੰਮ੍ਰਿਤ ਛਕਣ ਤੋਂ ਅਸੀਂ ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ। ਅੰਮ੍ਰਿਤ ਛਕਣ ਤੋਂ ਬਾਅਦ ਇੱਕ ਹੋਰ ਸਾਡੇ ਨਾਲ ਘਟਨਾ ਵਾਪਰ ਗਈ। ਉਹ ਕੀ ਵਾਪਰੀ? ਜਿਹੜੇ ਮੇਰੇ ਪਿੱਛੇ ਜਿਹੜੇ ਸੰਬੰਧੀ ਸਨ, ਉਹਨਾਂ ਮੇਰਾ ਵਿਰੋਧ ਕਰਤਾ, ਤੂੰ ਸਰਦਾਰ ਬਣ ਗਿਆ, ਤੂੰ ਸਿੱਖੀ ਧਾਰਨ ਕਰ ਲਈ, ਤੂੰ ਧਰਮ ਛੱਡ ਦਿੱਤਾ, ਐਂ ਕਰਤਾ, ਤੈਨੂੰ ਵਰਤਣਾ ਨਹੀਂਗਾ। ਚਲੋ, ਉਹ ਕਹਿਣ ਲੱਗੇ ਵੀ ਤੁਹਾਡੀ ਮਰਜ਼ੀ ਹੈ, ਤੁਸੀਂ ਵਰਤੋ ਜਾਂ ਨਾ ਵਰਤੋ, ਤੁਹਾਡੀ ਮਰਜ਼ੀ ਹੈ, ਪਰ ਮੇਰੀ ਇੱਕ ਬੇਨਤੀ ਹੈ, ਮੈਂ ਗੁਰੂ ਗੋਬਿੰਦ ਸਿੰਘ ਦਾ ਪੁੱਤ ਬਣ ਗਿਆ ਤੇ ਮੇਰਾ ਪਰਿਵਾਰ ਗੁਰੂ ਗੋਬਿੰਦ ਸਿੰਘ ਦਾ ਪੁੱਤ ਬਣ ਗਿਆ ਹੈ। ਮੈਂ ਗੁਰੂ ਗੋਬਿੰਦ ਸਿੰਘ ਨੂੰ ਛੱਡ ਸਕਦਾ, ਪਰਿਵਾਰ ਛੱਡ ਸਕਦਾ ਮੈਂ ਆਪ। ਉਹਨੇ ਸਿੱਧਾ ਮੈਂ ਕਹਿ ਦਿੱਤੀ ਗੱਲ ਹੈ। ਹੁਣ ਉਹ ਜਿਹੜਾ ਪਰਿਵਾਰ ਬ੍ਰਾਹਮਣ ਸਾਰਾ ਪੰਡਤ ਸਨ ਲੋਕ, ਬ੍ਰਾਹਮਣ ਲੋਕ ਜਿਹੜੇ ਹਿੰਦੂ ਲੋਕ, ਉਹਨਾਂ ਕੋਲ ਹੁੰਦਾ ਵੀ ਜਿਵੇਂ ਪੰਡਤ ਕੋਲ ਜਾਣਾ, ਬਾਹਮਣਾਂ ਕੋਲ ਹੱਥ ਵਿਖਾਉਣੇ, ਪੱਤਰੀਆਂ ਵਿਖਾਉਣੀਆਂ, ਉਹਨਾਂ ਦੀ ਚਲੋ ਜਾਏ। ਉਹ ਕਿਸੇ ਪੰਡਤ ਕੋਲ ਗਏ, ਬਾਹਮਣ ਕੋਲ ਗਏ, ਜਦੋਂ ਆਪਦੀ ਭਵਿੱਖ ਵਿਖਾਉਣ ਵਾਸਤੇ, ਉਹ ਜਿਹੜਾ ਪੰਡਤ ਸੀ, ਉਹਦੇ ਕੋਲ ਵਿੱਦਿਆ ਹੁੰਦੀ ਉਹਨਾਂ ਕੋਲ ਵੀ, ਉਹ ਹੱਥ ਵੇਖ ਕਹਿਣ ਲੱਗੇ ਵੀ ਮੈਨੂੰ ਤੇਰਾ ਤਾਂ ਮੈਂ ਭਵਿੱਖ ਵੇਖਣਾ ਬਾਅਦ ਵਿੱਚ, ਪਰ ਮੈਨੂੰ ਇੱਕ ਹੋਰ ਸਵਾਲ ਦਾ ਜਵਾਬ ਦੇ। ਕਹਿਣ ਲੱਗੇ ਦੱਸ। ਕਹਿਣ ਲੱਗੇ ਤੁਹਾਡਾ ਕੋਈ ਭਰਾ ਰਹਿੰਦਾ punjab 'ਚ? ਕਹਿੰਦਾ ਹਾਂ ਰਹਿੰਦਾ। ਕਹਿੰਦਾ ਉਹਨੇ ਭਲਾ ਕੋਈ ਅੰਮ੍ਰਿਤ ਛਕਿਆ, ਇਸ ਤਰ੍ਹਾਂ ਉਹਨੇ ਸਿੱਖੀ ਧਾਰਨ ਕੀਤੀ ਕੋਈ? ਕਹਿੰਦਾ ਹਾਂ, ਉਹਨੇ ਅੰਮ੍ਰਿਤ ਛਕਿਆ, ਗੁਰੂ ਗੋਬਿੰਦ ਸਿੰਘ ਦਾ ਪੁੱਤ ਬਣਿਆ ਅੰਮ੍ਰਿਤ ਛਕ ਕੇ, ਉਹ ਸਿੱਖੀ ਧਾਰਨ ਕੀਤੀ ਹੈ। ਕਹਿਣ ਲੱਗੇ ਤੇਰਾ ਭਵਿੱਖ ਮੈਂ ਬਾਅਦ ਦੱਸਦਾ ਹਾਂ, ਪਰ ਮੈਂ ਇੱਕ ਗੱਲ ਦੱਸਣਾ ਹੈ, ਉਹਦੇ ਨਾਲ ਈਰਖਾ ਨਾ ਕਰੋ, ਉਹਦੇ ਨਾਲ ਈਰਖਾ ਨਾ ਕਰ, ਉਹਦੀਆਂ ਕੁੱਲਾਂ ਤਰ ਗਈਆਂ ਉਹਦੀਆਂ ਬੰਦੇ ਦੀਆਂ। ਉਹ ਇੱਕ ਪੰਡਤ ਕਹਿ ਰਿਹਾ, ਵੇਖੋ, ਕਹਿਣ ਲੱਗਾ, ਗੱਲ ਸੁਣ ਕੇ ਫਿਰ ਪਰਿਵਾਰ ਖੁਦ ਮੇਰੇ ਘਰੇ ਆਇਆ ਤੇ ਮੇਰੇ ਨਾਲ ਮਿਲ ਵਰਤਣ ਲੱਗ ਪਿਆ। ਹੁਣ ਉਹ ਦੋ ਬੱਚੇ ਨੇ ਉਹਦੇ, ਇੱਕ ਨੇਵੀ 'ਚ ਆ, ਇੱਕ ਆਰਮੀ 'ਚ ਇਸ ਟਾਈਮ ਡਿਊਟੀ ਕਰ ਰਹੇ ਨੇ। ਵੇਖੋ, ਸਤਿਗੁਰ ਸਿੱਖ ਹਲਤ ਪਲਤ ਸਵਾਰੇ, ਆ ਲੋਕ ਤੇ ਆ ਪਰਲੋਕ ਵੀ ਸਵਾਰ ਦਿੰਦੇ ਆ। ਸੋ ਆਪਾਂ ਵੀ ਵਿਸਾਖੀ ਆ ਰਹੀ ਆ ਹੁਣ 13 ਨੂੰ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਆਪਣੇ ਇਲਾਕੇ ਵਿੱਚ ਵਾਹਗੇ ਮੋੜ ਦੇ ਕੋਲ ਬਸਤੀ ਲੱਧੂ ਵਾਲੀ, ਉੱਥੇ ਇੱਕ ਅੰਮ੍ਰਿਤਸਰ ਆਪਾਂ ਕਰ ਰਹੇ, ਇਲਾਕੇ ਵੱਲੋਂ ਹੀ ਕਰ ਰਹੇ, ਸਾਰੇ ਵੱਲੋਂ। ਕਾਫੀ ਲੋਕ ਅੰਮ੍ਰਿਤ ਦੀ ਨਾਲ ਖਾਏ ਆ। ਜੇ ਆਪਣੇ ਕੋਲ ਅੰਮ੍ਰਿਤ ਛਕਣਾ ਹੋਵੇ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ ਹੋਵੇ, ਤੇ ਤੁਸੀਂ ਇੱਥੇ ਭਾਈ ਸਾਹਿਬ ਸਿੰਘ ਨਾਲ ਕਰ ਲਿਆ ਜੇ, ਇਹ ਤੁਹਾਨੂੰ ਗੱਡੀ ਤੇ ਲੈ ਜਾਣਗੇ ਉੱਥੇ, ਅੰਮ੍ਰਿਤ ਛਕਾ ਕੇ ਤੁਹਾਨੂੰ ਬਾਹਰ ਛੱਡ ਦਾਂਗੇ। ਇਹ ਮੇਰੀ ਬੇਨਤੀ ਹੈ। ਅਖੀਰ ਤੇ ਬੇਨਤੀ ਕਰਕੇ ਸਮਾਪਤੀ ਕਰਾਂ। ਵੇਖੋ, ਹਰ ਇੱਕ ਬੱਚਾ ਚਾਹੁੰਦਾ ਮੇਰੀ ਔਲਾਦ ਜਿਹੜੀ ਹੈ ਉਹ ਗੁਰਬਾਣੀ ਪੜ੍ਹ ਸਕਣ। ਵੇਖੋ, ਮੰਨ ਲਓ ਸਾਡਾ ਬੱਚਾ ਜੇ ਚਾਰ ਅੱਖਰ ਵੱਧ ਵੀ ਪੜ੍ਹ ਜੂਗਾ ਤੇ ਜੇ ਕੱਲ੍ਹ ਨੂੰ ਈਸਾਈ ਬਣ ਗਿਆ, ਕੀ ਕਰੋਗੇ ਤੁਸੀਂ? ਇਸ ਵਾਸਤੇ ਇਹ ਆਉਣ ਸਾਡਾ ਭਵਿੱਖ ਬਹੁਤ ਹੋਣਾ ਸਾਡੇ ਵਾਸਤੇ ਜ਼ਰੂਰੀ ਹੈ। ਇਸ ਵਾਸਤੇ ਆਪਣੇ ਬੱਚਿਆਂ ਨੂੰ ਅਜਿਹੇ ਸਕੂਲਾਂ 'ਚ ਪੜ੍ਹਾਓ ਜਿੱਥੇ ਸਾਡੇ ਬੱਚੇ ਗੁਰਬਾਣੀ ਪੜ੍ਹਨ, ਗੁਰਬਾਣੀ ਨਾਲ ਜੁੜਨ, ਸਿਮਰਨ ਕਰਨ, ਨਾਮ ਨਾਲ ਜੁੜਨ, ਨਾਲੇ ਧਾਰਮਿਕ ਵਿੱਦਿਆ, ਨਾਲੇ ਦੁਨਿਆਵੀ ਵਿੱਦਿਆ ਪ੍ਰਾਪਤ ਕਰਨ। ਜੇ ਸਾਡੇ ਕੋਲ ਬੱਚੇ ਧਾਰਮਿਕ ਵਿੱਦਿਆ ਪੜ੍ਹਨਗੇ, ਜੇ ਬੱਚੇ ਜਪਜੀ ਪੜ੍ਹਨ ਲੱਗ ਪਏ, ਬੱਚੇ ਨਿਤਨੇਮ ਕਰਨ ਲੱਗ ਪਏ, ਬੱਚੇ ਸਿੱਖ ਇਤਿਹਾਸ ਪੜ੍ਹਨ ਲੱਗ ਪਏ, ਵੱਡੇ ਹੋਏ ਸਮੈਕਾਂ ਨਹੀਂ ਪੀਣਗੇ ਬੱਚੇ ਸਾਡੇ, ਨਾ ਨਸ਼ੇ ਨਹੀਂ ਕਰਨਗੇ ਬੱਚੇ। ਇਸ ਵਾਸਤੇ ਆਪਣੇ ਬੱਚਿਆਂ ਨੂੰ ਉਹਨਾਂ ਸਕੂਲਾਂ 'ਚ ਪੜ੍ਹਾਈਏ ਜਿੱਥੇ ਸਾਡੇ ਬੱਚੇ ਗੁਰਮਤਿ ਦੇ ਧਾਰਨੀ ਹੋਣ। ਸੋ ਗੁਰੂ ਕਿਰਪਾ ਕਰੇ, ਇੱਥੇ ਆਪਾਂ ਸਮਾਪਤੀ ਹੋ। ਸਮੁੱਚੀਆਂ ਸੰਗਤਾਂ ਦਾ, ਨਗਰ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਆਣ ਕੇ ਇੱਥੇ ਦਰਸ਼ਨ ਦੀਦਾਰੇ ਦਿੱਤੇ ਹੈ। ਸੋ ਗੁਰੂ ਕਿਰਪਾ ਕਰੇ, ਸਾਰੇ ਨੂੰ ਗੁਰਸਿੱਖੀ ਬਖਸ਼ਣ, ਨਿਤਨੇਮ ਬਖਸ਼ਣ, ਕਲਗੀਧਰ ਦੇ ਪੁੱਤਰ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਇੱਥੇ ਹੀ ਸਮਾਪਤੀ ਹੁਣ।